ਖਿਆਲ ਕਰਿਓ, ਕਿਤੇ ਅਸੀਂ ਇਹੋ ਜਿਹੀਆਂ ਕਰਾਮਾਤੀ ਜੀਵਨ ਦੇ ਨਾਲ, ਇਹੋ ਜਿਹੀਆਂ ਕਰਾਮਾਤਾਂ ਦੇ ਨਾਲ ਤਾਂ ਨਹੀਂ ਜੁੜ ਗਏ, ਜਿਸ ਤਰ੍ਹਾਂ ਭਾਈ ਸਾਹਿਬ ਸੁਖਵਿੰਦਰ ਸਿੰਘ ਹੋਣਾ ਨੇ ਕਿਹਾ ਹੈ ਕਿ ਸਿੱਖ ਸੋਚੇ, ਚਿੰਤਨ ਤੇ ਕਰੇ ਕਿ ਜੇ ਇੱਕ ਗੁਰੂ ਕਾ ਸਿੱਖ ਭਾਈ ਬਿਧੀ ਚੰਦ ਘੋੜੇ ਲੈਣ ਗਿਆ ਜਾਂ ਦੁਸ਼ਾਲੇ ਲੈਣ ਗਿਆ, ਹਿੰਦੁਸਤਾਨ ਦੇ ਬਾਦਸ਼ਾਹ ਨੂੰ ਮੂਰਖ ਬਣਾ ਕੇ ਘੋੜੇ ਲੈ ਕੇ ਆ ਰਿਹਾ ਹੈ ਆਪਣੇ ਦਿਮਾਗ ਦੇ ਨਾਲ, ਤੇ ਉਸ ਗੁਰੂ ਦਾ ਸਿੱਖ ਅੱਜ ਪੰਡਤਾਂ ਦੇ ਦਿਮਾਗ ਤੋਂ ਮੂਰਖ ਕਿਉਂ ਬਣਦਾ ਜਾ ਰਿਹਾ? ਚਿੰਤਨ ਕਰਨ ਦਾ ਵਿਸ਼ਾ। ਘਾਟ ਕਿਹਦੇ 'ਚ ਹੈ? ਉਸ ਸ਼ਾਤਰ ਦਿਮਾਗ ਦੇ ਵਿੱਚ ਜਾਂ ਉਸ ਗੁਰੂ ਦੀ ਉਮਤ ਦੇ ਦਿਮਾਗ ਦੇ ਵਿੱਚ ਜਿਸ ਗੁਰੂ ਨੇ ਕਿਹਾ ਸੀ ਜਬ ਹਮਰੈ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਫਰਕ ਕਿਹਦੇ 'ਚ ਹੈ? ਪਰ ਮੈਨੂੰ ਇੰਜ ਲੱਗਦਾ ਕੇਵਲ ਗੱਲਾਂ ਨੇ ਸਾਡੇ ਕੋਲ। ਜਿਸ ਤਰ੍ਹਾਂ ਸ਼ਾਇਰ ਮਸ਼ਰਕ ਮੁਹੰਮਦ ਇਕਬਾਲ ਹੁਣਾਂ ਨੇ ਕਿਹਾ ਨਾ ਕਿ ਗੱਲਾਂ ਬਹੁਤ ਕਰ ਲੈਂਦੇ ਆ, ਬਹੁਤ ਕੁਝ ਲਿਖ ਲੈਂਦੇ ਆ, ਗੁਫਤਾਰ ਕਾ ਗਾਜ਼ੀ ਬਨ ਤੋ ਗਿਆ, ਕਿਰਦਾਰ ਕਾ ਗਾਜ਼ੀ ਬਨ ਨਾ ਸਕਾ। ਕਿਰਦਾਰ ਦੇ ਯੋਧੇ ਨਹੀਂ ਬਣ ਸਕੇ, ਗੁਫਤਾਰ ਦੇ ਯੋਧੇ ਆ, ਗੱਲਾਂ ਕਰਦੇ ਆ, ਲਿਖਦੇ ਆ, ਪਰ ਸੱਚ ਜਾਣਿਓ ਜਿਹੜੇ ਕਿਰਦਾਰ ਦੇ ਯੋਧੇ ਬਣੇ, ਭਾਈ ਸਾਹਿਬ ਭਾਈ ਨੰਦ ਲਾਲ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਦਸ਼ਾਹ ਦਰਵੇਸ਼ ਕਾਮਲ ਇਖਲਾਕ ਦੇ ਮੁਜੱਸਮੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਬੈਠੇ ਨੇ। ਭਾਈ ਨੰਦ ਲਾਲ ਜੀ ਨੇੜੇ ਆਏ। ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਪਾਤਸ਼ਾਹ ਉਸ ਵੇਲੇ ਕੇਸੀ ਇਸ਼ਨਾਨ ਕਰਕੇ ਬੈਠੇ ਸੀ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੇਸਾਂ ਨੂੰ ਤੱਕ ਕੇ ਭਾਈ ਨੰਦ ਲਾਲ ਜੀ ਨੇ ਇੱਕ ਗੱਲ ਕਹੀ ਹੈ। ਭਾਈ ਨੰਦ ਲਾਲ ਜੀ ਕਹਿਣ ਲੱਗੇ, ਕਹਿੰਦੇ ਦੀਨ ਦੁਨੀਆ ਦਰਕ ਮੰਦੇ ਆ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੇ ਯਕਤਾਰ ਮੂਏ ਯਾਰ ਮਾਂ। ਐ ਪਾਤਸ਼ਾਹ, ਤੇਰੇ ਕੇਸਾਂ ਦੀ ਇੱਕ ਇੱਕ ਤਾਰ ਤੋਂ, ਯਕ ਤਾਰ, ਇੱਕ ਇੱਕ ਤਾਰ ਦੇ ਵਿੱਚੋਂ ਮੈਨੂੰ ਜਹਾਨਾਂ ਦੇ ਦਰਸ਼ਨ ਹੋ ਰਹੇ ਨੇ। ਤੇਰੇ ਚਿਹਰੇ ਦੇ ਵਿੱਚੋਂ ਮੈਨੂੰ ਸਾਰਾ ਬ੍ਰਹਿਮੰਡ ਨਜ਼ਰ ਆ ਰਿਹਾ ਹੈ। ਹਰ ਦੋ ਆਲਮ ਕੀਮਤੇ ਯਕਤਾਰ ਮੂਏ ਯਾਰ ਮਾਂ, ਤੇਰੇ ਰੁਖਸਾਰ ਦੇ ਵਿੱਚੋਂ ਤਾਂ ਕਾਇਨਾਤਾਂ ਦੀਆਂ ਕਾਇਨਾਤਾਂ ਤੇ ਮੈਨੂੰ ਦਰਸ਼ਨ ਹੋ ਰਹੇ ਨੇ। ਪਾਤਸ਼ਾਹ, ਇਸ ਜਲਾਲ ਨੂੰ, ਇਸ ਤਾਬ ਨੂੰ ਝੱਲਣਾ ਬੜਾ ਔਖਾ ਹੈ। ਤੇ ਮੇਰੇ ਗੁਰਦੇਵ ਪਾਤਸ਼ਾਹ ਨੇ ਘੁੱਟ ਕੇ ਗਲ ਨਾਲ ਲਾਇਆ, ਕਹਿੰਦੇ ਨੰਦ ਲਾਲ, ਇਹ ਅਵਸਥਾ ਕੈਸੀ, ਇਹ ਦਿਦਾਰੇ ਕਿਵੇਂ? ਕਹਿੰਦਾ ਪਾਤਸ਼ਾਹ, ਜਦੋਂ ਦਾ ਤੇਰੇ ਚਰਨਾਂ 'ਚ ਆ ਕੇ ਬੈਠ ਗਿਆ ਹੈ ਨਾ, ਦਿਲ ਅਗਰ ਦਾਨਾ ਬਵਦ ਅੰਦਰ ਕਿਨਾਰਸ਼ ਯਾਰ ਅਸਤ, ਚਸ਼ਮਗਰ ਬਿਨਾਵਦ ਹਰ ਤਰਫ ਦੀਦਾਰ ਅਸਤ। ਜਦੋਂ ਦਾ ਪਾਤਸ਼ਾਹ ਤੂੰ ਦਿਲ ਦੇ ਵਿੱਚ ਵਸ ਗਿਆ, ਇਹ ਹੈ ਸਿੱਖ ਦੀ ਅਵਸਥਾ। ਪਾਤਸ਼ਾਹ, ਜਦੋਂ ਦਾ ਤੂੰ ਦਿਲ 'ਚ ਵਸ ਗਿਆ, ਦਿਲ ਅਗਰ ਦਾਨਾ ਬਵਦ ਅੰਦਰ ਕਿਨਾਰਸ਼ ਯਾਰ ਅਸਤ, ਤੇ ਜਿਹੜੀ ਅੱਖ ਹੁਣ ਗੁਰੂ ਗੋਬਿੰਦ ਸਿੰਘ ਨੂੰ ਤੱਕਦੀ ਹੈ ਨਾ, ਤੂੰ ਮੇਰੇ ਸਾਹਮਣੇ ਨਾ ਵੀ ਹੋਵੇ, ਦਿਲ ਅਗਰ ਦਾਨਾ ਬਵਦ ਅੰਦਰ ਕਿਨਾਰਸ਼ ਯਾਰ ਅਸਤ, ਚਸ਼ਮਗਰ ਬਿਨਾਬਵਦ ਹਰ ਤਰਫ ਦੀਦਾਰ ਅਸਤ। ਮੈਨੂੰ ਤਾਂ ਪੱਤੇ ਪੱਤੇ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਦਿਸਦਾ ਹੈ।
ਪਾਤਸ਼ਾਹ ਨੇ ਘੁੱਟ ਕੇ ਗਲ ਨਾਲ ਲਾਇਆ, ਨੰਦ ਲਾਲ ਕੀ ਚਾਹੁੰਦਾ? ਪਾਤਸ਼ਾਹ, ਤੇਰੇ ਇੱਕ ਕੇਸ ਦੀ ਧਾਰ ਦੇ ਵਿੱਚੋਂ ਤਾਂ ਦੋ ਜਹਾਨਾਂ ਦੇ ਦਰਸ਼ਨ ਹੋ ਚੁੱਕੇ ਨੇ, ਹੁਣ ਨੰਦ ਲਾਲ ਇਸ ਤੋਂ ਵੱਧ ਮੰਗ ਵੀ ਕੀ ਸਕਦਾ ਹੈ? ਕੋਈ ਮੰਗ ਨਹੀਂ। ਨਹੀਂ ਨੰਦ ਲਾਲ, ਕੁਛ ਤੇ ਮੰਗ, ਗੁਰੂ ਦੀ ਗੋਦ 'ਚ ਬੈਠਾ ਹੈ। ਤੇ ਜਿਹੜੀ ਨੰਦ ਲਾਲ ਦੀ ਮੰਗ ਜੇ ਨਾ, ਜੇ ਕਿਤੇ ਇੱਕ ਹਰ ਸਿੱਖ ਦੀ ਮੰਗ ਬਣ ਜਾਵੇ ਤਾਂ ਮੈਂ ਸੋਚਦਾ ਜਿਸ ਸਮੱਸਿਆ ਦਾ ਚਿੰਤਨ ਭਾਈ ਸਾਹਿਬ ਕਰ ਰਹੇ ਸੀ, ਸੱਚ ਜਾਣਿਓ ਉਸ ਸਮੱਸਿਆ ਦੇ ਚਿੰਤਨ ਦੀ ਪ੍ਰਕਿਰਿਆ ਹੀ ਖਤਮ ਹੋ ਜਾਂਦੀ ਹੈ। ਭਾਈ ਨੰਦ ਲਾਲ ਦੀ ਮੰਗ ਕੀ ਹੈ? ਕਹਿੰਦੇ ਪਾਤਸ਼ਾਹ ਮੰਨ ਲਓ ਮੇਰੀ ਮੌਤ ਹੋ ਜਾਵੇ। ਪਾਤਸ਼ਾਹ ਨੇ ਕਿਹਾ ਨੰਦ ਲਾਲ ਜੀ ਕਿਵੇਂ ਦੀਆਂ ਗੱਲਾਂ ਕਰਦੇ ਹੋ? ਪਾਤਸ਼ਾਹ ਮੇਰੀ ਮੌਤ ਹੋ ਜਾਵੇ ਤੇ ਮਰਨ ਤੋਂ ਬਾਅਦ ਜਦੋਂ ਮੇਰਾ ਸੰਸਕਾਰ ਕੀਤਾ ਜਾਵੇ, ਤੁਸੀਂ ਕਾਇਨਾਤ ਦੇ ਮਾਲਕ ਹੋ, ਸ੍ਰਿਸ਼ਟੀ ਦੇ ਮਾਲਕ ਹੋ, ਕਹਿ ਦਿਓ ਇਸ ਹਵਾ ਨੂੰ ਇਹ ਬੰਦ ਹੋ ਜਾਵੇ, ਕਿਸੇ ਉਸ ਰੁੱਖ ਦੀ ਨਾ ਚੱਲੇ, ਉਸ ਪਾਸੇ ਨੂੰ ਨਾ ਚੱਲੇ ਕਿ ਮਰਨ ਤੋਂ ਬਾਅਦ ਮੇਰੀ ਸੁਆਹ ਵੀ ਉੱਡ ਕੇ ਕਿਸੇ ਹੋਰ ਦੇ ਪੈਰਾਂ ਨੂੰ ਜਾ ਲੱਗੇ। ਮਬਰ ਐਬਾਦ ਖਾਕਮ ਅਜ ਦਰ ਦੂਸ਼ਸ਼ ਦਸ਼ਮਨਨ ਸਰ ਜਨਸ਼ ਕੁਨਦ ਕੇ ਉਹਰ ਜਾਈ ਅਸਤ। ਪਾਤਸ਼ਾਹ ਜੇ ਕਿਤੇ ਮਰਨ ਤੋਂ ਬਾਅਦ ਤੇਰੇ ਪੈਰਾਂ ਤੋਂ ਬਿਨਾਂ ਮੇਰੀ ਸੁਆਹ ਵੀ ਕਿਸੇ ਦੇ ਹੋਰ ਦੇ ਪੈਰਾਂ ਨੂੰ ਲੱਗ ਗਈ ਨਾ, ਤਾਂ ਮੈਂ ਸ਼ਰਮ ਮਹਿਸੂਸ ਕਰਾਂਗਾ ਕਿ ਨੰਦ ਲਾਲ ਤੇਰੇ ਚਰਨਾਂ ਦਾ ਹੋ ਕੇ ਨਹੀਂ ਰਿਹਾ। ਇਹ ਹੈ ਪਿਆਰ ਦੀ ਕਸਵੱਟੀ, ਗੁਰੂ ਦੇ ਨਾਲ ਪਿਆਰ ਦੀ ਕਸਵੱਟੀ। ਪਰ ਅੱਜ ਅਸੀਂ ਕਿੱਥੇ ਕਰਾਮਾਤਾਂ ਦੇ ਨਾਲ ਜੁੜ ਗਏ, ਗੁਰੂ ਦੀ ਵਿਚਾਰਧਾਰਾ ਤੋਂ ਦੂਰ ਚਲੇ ਗਏ। ਮੈਂ ਅਕਸਰ ਹੈਰਾਨ ਹੋ ਜਾਂਦਾ ਵੀ ਅਸੀਂ ਗੁਰੂ ਨਾਨਕ ਸਾਹਿਬ ਦੇ ਸਿੱਖ ਹਾਂ, ਤੇ ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਹਾ ਕਿ ਜੇਕਰ ਇੱਕ ਅਕਾਲ ਦੇ ਨਾਲ ਜੁੜਨਾ ਹੈ ਤਾਂ ਫਿਰ ਉਸ ਅਕਾਲ ਦੇ ਸ਼ਰੀਕ ਕਹਾਉਣ ਵਾਲੇ ਲੋਕਾਂ ਨਾਲ ਜੁੜਨ ਦੀ ਲੋੜ ਨਹੀਂ। ਇਤਿਹਾਸ ਦੇ ਵਿੱਚ ਇੱਕ ਬੜੀ ਸੁੰਦਰ ਘਟਨਾ ਦਾ ਜ਼ਿਕਰ ਮਿਲਦਾ ਹੈ। ਸਿਆਲਕੋਟ ਦੇ ਇੱਕ ਪੀਰ ਨੇ ਐਲਾਨ ਕਰ ਦਿੱਤਾ ਕਿ ਮੈਂ ਚਾਲੀ ਦਿਨ ਦੇ ਚਲੀਸੇ ਨੂੰ ਕੱਟਣ ਦੇ ਵਾਸਤੇ ਆਪਣੇ ਭੌਰੇ ਦੇ ਵਿੱਚ ਬੈਠਾ ਤੇ ਜਿਸ ਦਿਨ ਤੋਂ ਮੈਂ ਭੌਰੇ ਤੋਂ ਬਾਹਰ ਨਿਕਲਾਂਗਾ ਮੈਂ ਇਸ ਸ਼ਹਿਰ ਨੂੰ ਤਬਾਹ ਕਰ ਦੇਵਾਂਗਾ। ਪੀਰ ਦਾ ਨਾਂ ਸੀ ਹਮਜ਼ਾ ਗੌਸ। ਖਿਆਲ ਕਰਿਓ, ਹਮਜ਼ਾ ਨਾਂ ਇਸਲਾਮ ਦੇ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਦੇ ਚਾਚਾ ਜੀ ਦਾ ਵੀ ਸੀ। ਉਹ ਪੈਗੰਬਰ ਆਪਣੇ ਆਪ ਨੂੰ ਮੁਹੰਮਦ ਸਾਹਿਬ ਦੀ ਉਮਤ ਦੇ ਵਿੱਚੋਂ ਗਿਣਦਾ ਸੀ, ਉਸ ਪਰਿਵਾਰ ਚੋਂ ਗਿਣਦਾ ਸੀ, ਨਾਂ ਰੱਖਿਆ ਹਮਜ਼ਾ। ਤੇ ਗੌਸ ਇਸਲਾਮੀ ਤਾਲੀਮ ਦੇ ਵਿੱਚ, ਇਸਲਾਮੀ ਸਾਮੀ ਪਰੰਪਰਾ ਦੇ ਵਿੱਚ ਇੱਕ ਪਦਵੀ ਹੈ। ਅਕਸਰ ਤੁਸੀਂ ਸੁਣਿਆ ਹੋਵੇਗਾ ਕੁਝ ਥਾਵਾਂ ਤੇ ਪੰਜਾਬ ਦੇ ਵਿੱਚ ਜੀ ਫਲਾਣੇ ਜਗ੍ਹਾ ਤੇ ਫਕੀਰ ਰਹਿੰਦਾ ਹੁੰਦਾ ਸੀ, ਰਾਤ ਨੂੰ ਉਹਦੇ ਅੰਗ ਕੋਈ ਕਿਤੇ ਪਿਆ ਹੁੰਦਾ ਸੀ, ਕੋਈ ਕਿਤੇ ਪਿਆ ਹੁੰਦਾ ਸੀ। ਇਹ ਗੌਸ ਦੀ ਪਦਵੀ ਇਸਲਾਮੀ ਪਰੰਪਰਾ ਚ ਹੈ, ਗੁਰਮਤਿ ਇਸ ਨੂੰ ਨਹੀਂ ਮੰਨਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜਾ ਸੁੰਦਰ ਕਿਹਾ ਹੈ, ਕਹਾ ਭਇਓ ਜੋ ਲੈ ਕਰਵੱਤਰ ਕਾਟਿਓ ਕਾਸੀ ਬੀਚ ਚੀਰ ਚੀਰ ਚੋਰਠਾ ਕੁਠਾਰਨ ਸੋ ਮਾਰਹੀ। ਕਿ ਜੇ ਸਰੀਰ ਦੇ ਟੁਕੜੇ ਕਰਕੇ ਰੱਬ ਮਿਲਦਾ ਹੋਵੇ ਤਾਂ ਜਿਹੜਾ ਚੋਰ ਸੰਨ ਲਾਉਂਦਾ ਫੜਿਆ ਜਾਂਦਾ, ਲੋਕੀ ਉਹਦੇ ਵੀ ਟੁਕੜੇ ਟੁਕੜੇ ਕਰ ਦਿਆ ਕਰਦੇ ਸੀ। ਗੁਰਮਤਿ ਦੇ ਵਿੱਚ ਇਹਨਾਂ ਅਵਸਥਾਵਾਂ ਨੂੰ ਕੋਈ ਪ੍ਰਵਾਨਗੀ ਨਹੀਂ, ਪਰ ਇਹ ਅਵਸਥਾ ਦੇ ਬਾਰੇ ਸਾਡੀ ਇਤਿਹਾਸਕ ਪਰੰਪਰਾਵਾਂ 'ਚ ਜ਼ਿਕਰ ਜ਼ਰੂਰ ਮਿਲਦਾ ਹੈ, ਕਿਉਂਕਿ ਇਸਲਾਮਿਕ ਪਰੰਪਰਾ ਹੈ।
ਸਾਡੇ ਇੱਕ ਇਤਿਹਾਸਕ ਸਰੋਤ 'ਚ ਇੱਕ ਯੁੱਧ ਦਾ ਵਰਣਨ ਕਰਦਿਆਂ ਜ਼ਿਕਰ ਆਉਂਦਾ ਹੈ, ਕਟੇ ਅੰਗ ਬਿਰਾਜ਼ੰ ਬਸਤਰਨ ਲਪੇਟਨ ਮਨੋਰੋਜ ਪਾਕਮ ਰੋਜ਼ਾ ਪੀਰ ਲੇਟਨ। ਜਿਸ ਤਰ੍ਹਾਂ ਦੇ ਨਾਲ ਮੈਦਾਨੇ ਜੰਗ ਦੇ ਵਿੱਚ ਇਸ ਤਰ੍ਹਾਂ ਅੰਗ ਕੱਟੇ ਹੋਏ ਪਏ ਹੋਏ ਸੀ ਜੂਰਿਆਂ ਦੇ, ਸੂਰਵੀਰਾਂ ਦੇ, ਜਿਸ ਤਰ੍ਹਾਂ ਦੇ ਨਾਲ ਇੱਕ ਪੀਰ ਫਕੀਰ ਰੋਜੇ ਦੇ ਦਿਨ ਆਪਣੇ ਅੰਗ ਵੱਖ-ਵੱਖ ਕਰਕੇ ਪਿਆ ਹੋਵੇ। ਹੁਣ ਉਸ ਗੌਸ ਦੀ ਉਹ ਜਿਹੜੀ ਪਦਵੀ ਹੈ, ਉਹ ਹਮਜ਼ਾ ਗੌਸ ਕਹਿ ਰਿਹਾ ਹੈ ਕਿ ਮੈਂ ਇਸ ਸ਼ਹਿਰ ਨੂੰ ਤਬਾਹ ਕਰ ਦੇਣਾ ਹੈ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗਏ ਨੇ ਤੇ ਪਾਤਸ਼ਾਹ ਨੇ ਜਦੋਂ ਉਸ ਨੂੰ ਇੱਕ ਦਾ ਉਪਦੇਸ਼ ਦਿੱਤਾ ਤੇ ਪਾਤਸ਼ਾਹ ਨੇ ਇੱਕ ਗੱਲ ਕਹੀ ਹੈ, ਪੀਰ ਜੀ ਇਹ ਕਿਵੇਂ ਹੋ ਸਕਦਾ ਹੈ ਕਿ ਜੇ ਤੁਸੀਂ ਖੁਦਾ ਦੇ ਨਾਲ ਜੁੜੇ ਹੋਵੋ ਤੇ ਖੁਦਾ ਦੀ ਸ਼ਰੀਕੇਬਾਜ਼ੀ ਦੀ ਗੱਲ ਕਰੋ? ਕਦੀ ਹੋ ਹੀ ਨਹੀਂ ਸਕਦਾ। ਇਤਿਹਾਸ ਦੀਆਂ ਅਗਲੀ ਘਟਨਾ ਨੂੰ ਤੁਸੀਂ ਜਾਣਦੇ ਹੋ। ਉਹ ਫਕੀਰ ਜਿਹੜਾ ਸੀ ਉਹ ਹਮਜ਼ਾ ਗੌਸ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਢਹਿ ਪਿਆ। ਗੱਲ ਕੇਵਲ ਗੁਰੂ ਨਾਨਕ ਸਾਹਿਬ ਤੱਕ ਸੀਮਤ ਨਹੀਂ। ਕਰਾਮਾਤ ਦੀ ਗੱਲ ਗੁਰੂ ਅਰਜਨ ਸਾਹਿਬ ਦੀ ਪੇਸ਼ਕਸ਼ ਕੀਤੀ ਗਈ ਕਿ ਧਰਮ ਨੂੰ ਬਚਾਉਣ ਦੇ ਵਾਸਤੇ ਕਰਾਮਾਤ ਕਰ ਸਕਦੇ ਹੋ। ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੋਈ। ਗੱਲ ਇਹ ਹੈ ਕਿ ਜਿਹੜਾ ਸਿੱਖ ਤੇ ਗੁਰੂ ਹੈ ਉਹਦੇ ਵਿੱਚ ਰਿਸ਼ਤੇ ਦੀ ਅਭੇਦਤਾ ਇੰਨੀ ਹੈ ਕਿ ਜੇ ਗੁਰੂ ਇੱਕ ਦੇ ਨਾਲ ਜੁੜਿਆ ਹੈ ਤੇ ਉਸ ਗੁਰੂ ਦਾ ਸਿੱਖ ਵੀ ਇੱਕ ਦੇ ਦਰ ਦੇ ਉੱਪਰ ਹੀ ਜੁੜਿਆ ਹੋਣਾ ਚਾਹੀਦਾ। ਹੁਣ ਪਾਤਸ਼ਾਹ ਨੂੰ ਵੀ ਕਰਾਮਾਤ ਵਿਖਾਉਣ ਲਈ ਕਿਹਾ ਜਾ ਰਿਹਾ, ਮੁਜਜ਼ਾ ਮੁਜਜ਼ਾ ਵਿਖਾ ਦਿੱਤਾ ਜਾਵੇ, ਕਰਾਮਾਤ ਪਾਤਸ਼ਾਹ ਨਹੀਂ ਵਿਖਾ ਰਹੇ, ਕਿਉਂਕਿ ਗੁਰੂ ਅਰਜਨ ਸਾਹਿਬ ਦਾ ਵਿਚਾਰ ਹੈ ਕਿ ਕਰਾਮਾਤ ਵਿਖਾਉਣੀ ਕੱਚੇ ਮਨੁੱਖਾਂ ਦਾ ਕੰਮ ਹੈ। ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਸਿੱਖ ਇਤਿਹਾਸਕਾਰ ਪੰਜਾਬ ਤੋਂ ਪਾਕਿਸਤਾਨ ਦੇ ਵਿੱਚ ਗਏ। ਇਸਲਾਮ ਦਾ ਇੱਕ ਮੁਆਸ਼ਰੇ ਦੇ ਵਿੱਚ ਚਰਚਾ ਚੱਲ ਰਹੀ ਸੀ। ਉਸ ਚਰਚਾ ਦੇ ਉੱਪਰ ਜਦੋਂ ਚਰਚਾ ਬੜੀ ਵੱਧਦੀ ਗਈ ਤਾਂ ਉਸ ਸਮੇਂ ਸਿੱਖ ਇਤਿਹਾਸਕਾਰ ਜੀ ਸੱਜਣ ਸੀ, ਉਹਨਾਂ ਨੂੰ ਸਵਾਲ ਕੀਤਾ ਇੱਕ ਇਸਲਾਮੀ ਸੈਯਦ ਨੇ, ਕਹਿੰਦਾ ਤੁਸੀਂ ਸਿੱਖ ਧਰਮ ਨੂੰ ਮੰਨਣ ਵਾਲੇ ਹੋ, ਪਰ ਤੁਹਾਡੇ ਧਾਰਮਿਕ ਰਹਿਬਰਾਂ ਦੇ ਵਿੱਚ ਸਾਡੇ ਧਾਰਮਿਕ ਰਹਿਬਰਾਂ ਜਿੰਨੀ ਸ਼ਕਤੀ ਨਹੀਂ ਸੀ, ਉਹਨਾਂ ਜਿੰਨੇ ਗੁਣ ਨਹੀਂ ਸਨ। ਉਹਨਾਂ ਨੇ ਪੁੱਛਿਆ ਕਿਉਂ? ਉਹਨਾਂ ਨੇ ਕਿਹਾ ਵੇਖੋ ਜੀ, ਜਦੋਂ ਹਜ਼ਰਤ ਇਬਰਾਹੀਮ ਨੂੰ ਖੁਦਾ ਦਾ ਹੁਕਮ ਨਾਫਿਜ਼ ਹੋਇਆ ਕਿ ਤੂੰ ਅੰਗਾਰਿਆਂ ਤੇ ਚੱਲ, ਉਹਨੇ ਇੱਕ ਪੈਰ ਰੱਖਿਆ ਤੇ ਅੰਗਾਰੇ ਫੁੱਲ ਬਣ ਗਏ। ਜਦੋਂ ਹਜ਼ਰਤ ਇਸਮਾਇਲ ਦੀ ਬਲੀ ਦੀ ਗੱਲ ਚੱਲੀ ਤੇ ਹਜ਼ਰਤ ਇਬਰਾਹੀਮ ਨੇ ਅੱਖਾਂ ਤੇ ਪੱਟੀ ਬੰਨੀ ਕਿ ਮੈਂ ਆਪਣੇ ਬੇਟੇ ਦੇ ਕਤਲ ਨੂੰ ਨਹੀਂ ਵੇਖ ਸਕਦਾ, ਖੁਦਾ ਨੇ ਕਰਾਮਾਤ ਵਰਤਾ ਦਿੱਤੀ, ਉਸ ਦੀ ਬੇਟੇ ਦੀ ਜਗ੍ਹਾ ਤੇ ਇੱਕ ਦੁੰਬਾ ਪਿਆ ਸੀ, ਭੇਡੂ ਪਿਆ ਸੀ। ਹੁਣ ਖਿਆਲ ਕਰਿਓ ਉਹਨਾਂ ਸਿੱਖ ਇਤਿਹਾਸਕਾਰਾਂ ਦਾ ਜਵਾਬ ਕੀ ਹੈ। ਕਹਿੰਦੇ ਨੇ ਕਿ ਕਰਾਮਾਤ ਇੱਕ ਪਰਚੀ ਹੈ, ਪਰ ਸੱਚ ਜਾਣੀ, ਜਿਹੜੀ ਗੱਲ ਤੂੰ ਕਹਿਣਾ ਚਾਹੁੰਦਾ ਹੈ ਨਾ, ਐ ਮੇਰੇ ਇਸਲਾਮੀ ਸੱਜਣ, ਕਿ ਜੇਕਰ ਗੁਰੂ ਸਾਹਿਬਾਨ ਸਾਡੇ ਪੈਗੰਬਰਾਂ ਤੋਂ ਉੱਚੇ ਸੀ ਤਾਂ ਜਿਹੜੀ ਤੱਤੀ ਤਵੀ ਸੀ ਉਹ ਠੰਡੀ ਕਿਉਂ ਨਾ ਹੋਈ? ਗੁਰੂ ਸਾਹਿਬ ਦੇ ਬੱਚਿਆਂ ਦੀ ਸ਼ਹਾਦਤ ਹੋ ਰਹੀ ਸੀ, ਖੁਦਾ ਨੇ ਕੋਈ ਕਰਾਮਾਤ ਕਿਉਂ ਨਾ ਵਰਤਾਈ? ਕੀ ਤੁਹਾਡੇ ਪੈਗੰਬਰਾਂ ਦੇ ਵਿੱਚ ਉਹ ਸ਼ਕਤੀ ਨਹੀਂ ਸੀ, ਉਹ ਇਲਮ ਨਹੀਂ ਸੀ? ਹੁਣ ਜਵਾਬ ਕੀ ਹੈ? Sikh ਇਤਿਹਾਸਕਾਰ ਨੇ ਜਵਾਬ ਦਿੱਤਾ ਹੈ, ਐ ਇਸਲਾਮੀ ਸੱਜਣ, ਜਦੋਂ ਸਕੂਲ ਦੇ ਵਿੱਚ ਬੜੇ ਵਿਦਿਆਰਥੀ ਪੜ੍ਹਦੇ ਨੇ ਨਾ, ਤੇ ਬਾਹਰੋਂ ਕੋਈ ਸਟਾਫ ਇੰਸਪੈਕਸ਼ਨ ਕਰਨ ਵਾਸਤੇ ਆ ਜਾਵੇ, ਤੇ ਜਿਹੜੇ ਵਿਦਿਆਰਥੀ ਥੋੜੇ ਨਲਾਇਕ ਹੁੰਦੇ ਨੇ, ਟੀਚਰ ਉਹਨਾਂ ਨੂੰ ਪਰਚੀ ਪਾਉਂਦੇ ਨੇ ਕਿ ਆਹ ਗੱਲ ਕਰਨੀ ਹੈ ਤੇ ਤੁਸੀਂ ਆਹ ਗੱਲ ਕਰਿਓ। ਤੇ ਜਿਹੜੇ ਵਿਦਿਆਰਥੀ ਆਪਣੀ ਵਿੱਦਿਆ ਦੇ ਵਿੱਚ ਪਰਪੱਕ ਹੁੰਦੇ ਨੇ ਨਾ, ਉਹਨਾਂ ਦੇ ਬਾਰੇ ਉਹਨਾਂ ਦਾ ਉਸਤਾਦ ਉਸ ਇੰਸਪੈਕਸ਼ਨ ਕਰਨ ਵਾਲੇ ਨੂੰ ਕਹਿੰਦਾ ਕਿ ਇਸ ਵਿਦਿਆਰਥੀ ਨੂੰ ਖੜਾ ਕਰਕੇ ਜਿਹੜਾ ਮਰਜ਼ੀ ਇਮਤਿਹਾਨ ਲੈ ਲੈ, ਇਹ ਪੂਰਾ ਉਤਰੇਗਾ। ਕਹਿੰਦਾ ਤੁਹਾਡੇ ਪੈਗੰਬਰਾਂ ਨੂੰ ਖੁਦਾ ਨੇ ਪਰਚੀਆਂ ਪਾਈਆਂ ਨੇ, ਉਹਨੂੰ ਪਤਾ ਸੀ ਕਿ ਇਸ ਕਠਿਨ ਇਮਤਿਹਾਨ ਦੇ ਵਿੱਚੋਂ ਪਾਸ ਨਹੀਂ ਹੋ ਸਕਣਗੇ। ਕਹਿੰਦਾ ਇੱਕ ਸਾਡੇ ਗੁਰੂ ਸਾਹਿਬਾਨ ਨੇ ਜਿਨ੍ਹਾਂ ਨੇ ਕਿਹਾ, ਐ ਖੁਦਾ ਜਿਹੜਾ ਮਰਜ਼ੀ ਇਮਤਿਹਾਨ ਲੈ, ਗੋ ਆਪਣੀ ਉਮਤ ਦੀ ਗੋਦ ਦੇ ਵਿੱਚ ਪੁੱਤਰਾਂ ਦੇ ਸਿਰ ਹਾਜ਼ਰ ਨੇ, ਆਪਣਾ ਸਰੀਰ ਤੱਤੀ ਤਵੀ ਤੇ ਹਾਜ਼ਰ ਹੈ, ਸਿੱਖਾਂ ਵੱਲੋਂ ਆਪਣਾ ਸਰੀਰ ਆਰੇ ਦੇ ਹੇਠਾਂ ਹਾਜ਼ਰ ਹੈ, ਸਾਡੀਆਂ ਜਾਨਾਂ ਜਖੜੀ ਦੀਆਂ ਦੰਦਿਆਂ ਦੇ ਉੱਪਰ ਹਾਜ਼ਰ ਨੇ, ਜਿਹੜਾ ਮਰਜ਼ੀ ਇਮਤਿਹਾਨ ਲੈ, ਅਸੀਂ ਆਪਣੇ ਧਰਮ 'ਚ ਪੱਕੇ ਹਾਂ, ਸਾਨੂੰ ਪਰਚੀਆਂ ਦੀ ਲੋੜ ਨਹੀਂ। ਪਰ ਕਿਹਨਾਂ ਦੇ ਵਾਸਤੇ? ਜਿਹੜੇ ਇੱਕ ਨਾਲ ਜੁੜੇ ਹੋਏ ਨੇ। ਔਰ ਸੱਚ ਜਾਣਿਓ, ਜਿੱਦਣ ਅਸੀਂ ਇੱਕ ਦੇ ਨਾਲ ਜੁੜ ਗਏ ਨਾ, ਸਾਡੀ ਦੁਬਿਧਾ ਖਤਮ।